ਲਓ ਜੀ, Jassi di hatti ਵੱਲੋਂ ਸਭ ਤੋਂ ਪਹਿਲੇ ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਮੋਰਾਂ ਦਾ ਟ੍ਰੈਂਡ ਹੋਇਆ ਬਹੁਤ ਜੀ। ਜਿੰਨੇ ਅੱਜ ਕੱਲ੍ਹ ਸੂਟ ਚੱਲ ਰਹੇ, ਸਾਰੇ ਮੋਰਾਂ ਵਾਲੇ ਚੱਲ ਰਹੇ ਆ ਜੀ। ਸੋ ਸਪੈਸ਼ਲੀ ਮੈਂ ਆਪਣੀ ਮਸ਼ੀਨਾਂ ਦੇ ਉੱਪਰ ਸੂਟ ਤਿਆਰ ਕਰਾਇਆ ਮੋਰਾਂ ਵਾਲੇ। ਲੋਕ ਵੇਚ ਰਹੇ ਦੋ ਦੋ ਮੋਰਾਂ ਵਾਲੇ ਸੂਟ ਜੀ, ਮੈਂ ਬਣਵਾਇਆ ਛੇ ਮੋਰਾਂ ਵਾਲਾ ਡਿਜ਼ਾਈਨ ਜੀ। ਛੇ ਮੋਰਾਂ ਵਾਲਾ ਡਿਜ਼ਾਈਨ ਬਣਾਇਆ ਜੀ ਮੈਂ। ਬਹੁਤ ਹੀ ਸੋਹਣਾ ਸੂਟ ਹੈ, ਫੋਟੋ ਵਾਲਾ ਪੀਸ ਹੈ। ਦੇਖੋ, ਬਿਲਕੁਲ ਚੈੱਕ ਕਰੋ, ਬਿਲਕੁਲ ਜਿਵੇਂ ਫੋਟੋ ਸੂਟ ਬਣਿਆ ਪਿਆ, ਬਿਲਕੁਲ ਡਿੱਟੋ ਪੀਸ ਬਣਵਾਇਆ, ਡਿੱਟੋ ਹੀ ਦੁਪੱਟਾ ਬਣਵਾਇਆ। ਡਿਜ਼ਾਈਨਿੰਗ ਬੜੀ ਪਿਆਰੀ ਹੈ। ਜੇ ਸਾਡਾ ਬੇਸ ਰਹੇਗਾ, ਉਹ ਰਹੇਗਾ ਡੀ ਨੈਚੁਰਲ ਕਰੇਪ ਦਾ। ਜਿਹੜਾ ਕੱਪੜਾ ਬਾਜ਼ਾਰ 'ਚ ਪੰਜ ਸੌ ਪਲੇਨ ਕੱਪੜਾ ਵਿਕਦਾ ਡੀ ਨੈਚੁਰਲ, ਉਹ ਕੱਪੜੇ ਪਰ ਬਣਵਾਇਆ ਜੀ। ਨਾਲ ਦੁਪੱਟਾ ਆਏਗਾ ਚਿਨੌਨ ਦਾ ਜੀ। ਜੇ ਬਾਜ਼ਾਰ ਦੀ ਗੱਲ ਕੀਤੀ ਜਾਵੇ, ਸੂਟ ਲੋਕ ਪੰਦਰਾਂ ਸੌ 'ਚ ਵੇਚ ਰਹੇ ਆ, ਸੋਲਾਂ ਸੌ 'ਚ ਵੇਚ ਰਹੇ ਆ। ਮੋਰਾਂ ਵਾਲੇ ਦਾ ਨਾ ਇੰਨਾ ਟ੍ਰੈਂਡ ਹੋ ਗਿਆ, ਤਿੰਨ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਤੱਕ ਆ ਰਿਹਾ। ਸੋ ਮੈਂ ਆਪਣੇ ਸਾਰੇ ਭੈਣਾਂ ਦੇ ਭਰਾਵਾਂ ਵਾਸਤੇ ਆਫਰ 'ਚ ਸੂਟ ਲੈ ਕੇ ਆਇਆ। ਇਹ ਸੂਟ ਦੀ ਬਾਜ਼ਾਰ ਦੀ ਕੀਮਤ ਤਾਂ ਕਾਫੀ ਜ਼ਿਆਦਾ ਹੈਗੀ ਹੈ। ਪਹਿਲੇ ਕੰਮ ਚੈੱਕ ਕਰੋ, ਹੈਂਡ ਵਰਕ ਦਾ ਕੰਮ ਹੈ। ਅਠਤਾਲੀ ਇੰਚ ਤੱਕ ਲੈਂਥ ਹੈਗੀ ਹੈ। ਦੁਪੱਟਾ ਹੈਗਾ ਚਿਨੌਨ ਦਾ ਜੀ। ਓਰੀਜਨਲ ਡੀ ਨੈਚੁਰਲ ਕਰੇਪ ਦਾ ਕੱਪੜਾ ਹੈ, ਨਾਲ ਚਿਨੌਨ ਦਾ ਦੁਪੱਟਾ। ਨਾ ਤਾਂ ਮੈਂ ਪੰਦਰਾਂ ਸੌ ਰੇਂਜ ਦੇਣੀ, ਨਾ ਮੈਂ ਸੋਲਾਂ ਸੌ ਦੇਣੀ ਹੈ। ਪਹਿਲੇ ਰੈੱਡ ਕਲਰ ਚੈੱਕ ਕਰ ਲਿਆ, ਰਾਜੂ ਚੈੱਕ ਕਰ ਰਹਾ। ਪਹਿਲੇ ਕਲਰ ਚੈੱਕ ਕਰੋ। ਮੇਰੇ ਕੋਲ ਤਿੰਨ ਸੌ ਵੀਹ ਸੂਟ ਦਾ ਲਾਟ ਬਣ ਕੇ ਆਇਆ ਜੀ, ਕਿ ਮੈਂ ਨਾ ਕੁਆਂਟੀਟੀ ਚ ਖੇਡਦਾ ਹੁੰਦਾ। ਕੁਆਂਟੀਟੀ ਬਣਵਾਈ ਦੀ ਹੈਵੀ ਜੀ, ਰੇਂਜ ਆ ਜਾਂਦੀ ਹੈ ਪੜਤੇ 'ਚ। ਤਿੰਨ ਸੌ ਵੀਹ ਸੂਟ ਮੈਂ ਬਣਵਾਏ ਆ ਪਹਿਲੇ ਲੋਟ ਦੇ ਅੰਦਰ ਜੀ, ਤੇ ਅਗਲੇ ਲੋਟ 'ਚ ਮੇਰਾ ਛੇ ਸੌ ਸੂਟ ਹੋਰ ਭੇਜਿਆ ਹੋਇਆ ਹੈ। ਤਕਰੀਬਨ ਹਜ਼ਾਰ ਸੂਟ ਮੇਰੇ ਪਾਸ ਹੈਗਾ ਜੀ। ਇਸ ਤੋਂ ਬਾਅਦ ਮਾਲ ਨਹੀਂ ਬਣਵਾਉਣਾ ਹੈਗਾ, ਕਿਉਂਕਿ ਜੇ ਮੈਂ ਵੀਡੀਓ ਪਾਣੀ ਹੈ, ਲੋਕਾਂ ਨੇ ਤਾਂ ਮੇਰੇ ਹਿਸਾਬ ਨਾਲ ਮੋਰਾ ਸੂਟ ਬਣਾਉਣੇ ਬੰਦ ਕਰ ਦੇਣੇ। ਕੋਈ ਪੰਦਰਾਂ ਸੌ ਵੇਚਦਾ, ਕੋਈ ਸੋਲਾਂ ਸੌ ਵੇਚਦਾ। ਸੂਟ ਬੜਾ ਸੋਹਣਾ ਹੈ, ਡਿਜ਼ਾਈਨ ਬੜਾ ਪਿਆਰਾ ਹੈ ਜੀ। ਜਿਨ੍ਹਾਂ ਨੇ ਵਿਆਹ ਦੇ ਵਾਸਤੇ ਲੈਣੇ, ਉਹ ਵੀ ਲੈ ਜਾ ਸਕਦੇ ਆ। ਜਿਨ੍ਹਾਂ ਨੇ ਲੈਣ ਦੇ ਵਾਸਤੇ ਲੈਣੇ, ਉਹ ਵੀ ਲੈ ਜਾ ਸਕਦੇ ਆ। ਜਿਨ੍ਹਾਂ ਕੱਪੜੇ ਕੰਮ ਕਰਨਾ, ਉਹ ਵੀ ਲੈ ਜਾ ਸਕਦੇ ਆ। ਬਾਜ਼ਾਰ ਰੇਟ ਕਾਫੀ ਜ਼ਿਆਦਾ ਹੈ, ਬਾਜ਼ਾਰ ਤੋਂ ਵੀ ਅੱਧੇ ਰੇਟ 'ਚ ਆਪਾਂ ਸੂਟ ਦੇ ਦੇਣਾ। ਆਪਾਂ ਸੂਟ ਦਾ ਰੇਟ ਰੱਖਿਆ ਸਾਢੇ ਸੱਤ ਸੌ ਰੁਪਏ ਦਾ ਇੱਕ ਜੀ। ਸਾਢੇ ਸੱਤ ਸੌ ਦਾ ਸੂਟ ਹੈ, ਡੀ ਨੈਚੁਰਲ ਦੇ ਉੱਪਰ ਚਿਨੌਨ ਦਾ ਦੁਪੱਟਾ। ਬਾਜ਼ਾਰ ਪੰਦਰਾਂ ਸੌ ਵੀ ਮਿਲ ਸਕਦਾ, ਸੋਲਾਂ ਸੌ ਵੀ ਮਿਲ ਸਕਦਾ। ਰਹੀ ਗੱਲ ਜੀ, ਹੁਣ ਜਿਹਨੇ ਕੱਪੜੇ ਇਕੱਠੇ ਲੈਣੇ ਆ, ਵੇਚਣ ਵਾਸਤੇ ਲੈਣੇ ਆ, ਵਿਆਹ ਸ਼ਾਦੀ ਵਾਸਤੇ ਲੈਣੇ ਆ ਜਾਂ ਸੈੱਟ ਆ ਸੈੱਟ ਲੈਣੇ ਆ, ਸਿੱਧਾ ਹਿਸਾਬ ਹੈ ਜੀ। ਸਿੰਗਲ ਸੂਟ ਸਾਢੇ ਸੱਤ ਸੌ ਮਿਲੇਗਾ, ਬਾਜ਼ਾਰ ਬਾਰਾਂ, ਤੇਰਾਂ, ਪੰਦਰਾਂ ਸੌ ਕੁਛ ਵੀ ਰੇਟ ਮਿਲ ਸਕਦਾ ਹੈ। ਆਪਣੇ ਰੇਟ ਤੇ ਕੋਈ ਬਰਾਬਰ ਦੇ ਨਹੀਂ ਸਕਦਾ ਹੈਗਾ। ਆ ਵੀਰ ਜੀ ਦਿਖਾ ਦੂ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਜਿਹਨੇ ਵੀ ਤੇ ਸੈੱਟ ਬੰਦ ਲੈਣੇ ਆ, ਦੇਖੋ ਰੰਗ ਮੇਰੇ ਪਾਸ ਬਾਰਾਂ ਬਣਦੇ ਆ। ਅਗਲੇ ਲੋਟ 'ਚ ਮੈਂ ਇਹ 'ਚ ਵਾਈਟ ਵੀ ਐਡ ਕਰਾ ਰਿਹਾ, ਸਕਿਨ ਵੀ ਐਡ ਕਰਾ ਰਿਹਾ, ਸਾਰੇ ਰੰਗ ਐਡ ਕਰਾਤੇ। ਮਤਲਬ ਟੋਟਲ ਮੈਂ ਬਿਆਲੀ ਰੰਗਾਂ ਦਾ ਚਾਰਟ ਬਣਾਇਆ ਅਗਲੀ ਵਾਰ ਜੀ। ਜਿਹਨੇ ਸਿੰਗਲ ਸੂਟ ਲੈਣਾ ਸਾਢੇ ਸੱਤ ਸੌ ਜੀ, ਜਿਹਨੇ ਦਸ ਦਸ ਸੂਟ ਇਕੱਠੇ ਲੈਣੇ ਆ, ਵੀਹ ਵੀਹ ਸੂਟ ਇਕੱਠੇ ਲੈਣੇ ਆ, ਉਹਨੂੰ ਮਿਲੂਗਾ ਛੇ ਸੌ ਸੱਠ ਦੇ ਹਿਸਾਬ ਨਾਲ ਜੀ।
ਇਹਨੂੰ ਆਰਾਮ ਨਾਲ ਜਾ ਕੇ ਬਾਰਾਂ ਸੌ ਵੇਚੋ, ਤੇਰਾਂ ਸੌ ਵੇਚੋ, ਚੌਦਾਂ ਸੌ ਵੇਚੋ, ਗਾਰੰਟੀ ਹੈ, ਆਰਾਮ ਨਾਲ ਆਈਟਮ ਵਿਕਦੀ ਹੈ ਜੀ। ਬਾਜ਼ਾਰ 'ਚ ਸੂਟ ਪੰਦਰਾਂ ਸੌ ਘੱਟ ਕੋਈ ਨਹੀਂ ਵੇਚ ਸਕਦਾ। ਇਸ ਗੱਲ ਦਾ ਚੈਲੰਜ ਵੀ, ਆਪਣੀ ਗਾਰੰਟੀ ਵੀ ਹੈ। ਸੋ ਵੀਡੀਓ ਨੂੰ ਕਰਨਾ ਥੋੜਾ ਸ਼ੇਅਰ ਫਰਜ਼ ਬਣਦਾ ਹੈ, ਪੇਜ ਨੂੰ ਕਰਨਾ ਲਾਈਕ, ਵੀਡੀਓ ਨੂੰ ਕਰਨਾ ਸ਼ੇਅਰ, ਕਿਉਂਕਿ ਆਈਟਮਾਂ ਹੈਗੀਆਂ ਬੜੀਆਂ ਪਿਆਰੀਆਂ ਪਿਆਰੀਆਂ, ਸੂਟ ਹੈਗੇ ਬੜੇ ਸੋਹਣੇ ਸੋਹਣੇ। ਰੇਟ ਹੈਗਾ ਛੇ ਸੌ ਸੱਠ ਰੁਪਏ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਛੇ ਸੌ ਸੱਠ ਉਹਨਾਂ ਨੂੰ ਮਿਲਣਾ ਹੈ ਜਿਨ੍ਹਾਂ ਨੇ ਬੰਡਲ ਤੇ ਬੰਡਲ ਲੈਣੇ ਆ, ਚਾਰ ਚਾਰ ਪੀਸ ਮਿਨੀਮਮ ਮਿਲਣਗੇ। ਸਿੰਗਲ ਪੀਸ ਸਾਢੇ ਸੱਤ ਸੌ ਦਾ, ਸਾਢੇ ਸੱਤ ਸੌ ਉਹਨੂੰ ਦੇਣਾ ਹੈ ਜਿਹੜਾ ਵੀਡੀਓ ਨੂੰ ਕਰੂਗਾ ਸ਼ੇਅਰ, ਪੇਜ ਨੂੰ ਕਰੂਗਾ ਲਾਈਕ ਤੇ ਚੈਨਲ ਨੂੰ ਕਰੂਗਾ ਸਬਸਕ੍ਰਾਈਬ। YouTube channel ਨੂੰ ਲਾਈਕ ਕਰ ਲਓ, Facebook channel like ਕਰ ਲਓ, Insta like ਕਰ ਲਓ, ਕਿਉਂਕਿ ਨਵੇਂ ਨਵੇਂ ਵੀਡੀਓ ਤਾਂ ਹੀ ਆਫਰ ਤੁਹਾਡੇ ਕੋਲ ਪਹੁੰਚਣੀ ਹੈ, ਤੁਹਾਡੇ ਕੋਲ ਚੈਨਲ ਲਾਈਕ ਹੋਊਗਾ, ਸਬਸਕ੍ਰਾਈਬ ਹੋਊਗਾ। ਸੋ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ, ਪੇਜ ਨੂੰ ਕਰ ਦਿਓ ਸਬਸਕ੍ਰਾਈਬ। ਚੈਨਲ ਦਾ ਨਾਮ ਹੈਗਾ ਜੱਸੀ ਦੀ ਹੱਟੀ, ਐਡਰੈਸ ਹੈਗਾ ਜੱਸੀ ਦੀ ਹੱਟੀ, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਕਾਲ ਕਰਕੇ ਆਓ ਜੀ, ਨੰਬਰ ਆਪਾਂ ਦਿੱਤੇ ਵੀ ਨੀਚੇ ਜੀ। ਸੋ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ। ਸੋ ਧੰਨਵਾਦ ਜੀ, thank you ਜੀ।